ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਵਿਖੇ ਲਗਾਤਾਰ ਚੱਲ ਰਹੇ ਧਰਨੇ ਵਿੱਚ ਪਿੰਡ ਵਾਸੀਆਂ ਨੇ ਕੀਤਾ ਵੱਡਾ ਇਕੱਠ। ਇਹ ਧਰਨਾ ਪਿੰਡ ਵਿੱਚ ਨਿਕਲ ਰਹੇ ਭਾਰਤਮਾਲਾ ਰੋਡ ਵਿੱਚ ਆ ਰਹੀ ਪਿੰਡ ਦੀ ਜ਼ਮੀਨ ਦੇ ਮੁਆਵਜ਼ੇ ਨੂੰ ਅਤੇ ਜ਼ਮੀਨ ਦੇ ਮਾਲਕੀ ਹੱਕ ਲੈਣ ਲਈ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ। ਉੱਥੇ ਹੀ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਵੀ ਇਸ ਧਰਨੇ ਨੂੰ ਆਪਣਾ ਸਮਰਥਨ ਦੇ ਤੇ ਕਿਹਾ ਕਿ ਪਿੰਡ ਰਾਜਗੜ੍ਹ ਦਾ ਉਜਾੜਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਗੁਰਜੀਤ ਜੀ, ਅੱਜ ਰਾਜ ਪਿੰਡ ਰਾਜਗੜ੍ਹ ਪਹੁੰਚੇ ਹੋ, ਕਿਸ ਮਸਲੇ ਦਾ ਧਿਆਨ ਇੱਥੇ ਤੁਸੀਂ ਇਕੱਠ ਕੀਤਾ, ਅੱਜ ਕੀ ਮਸਲਾ ਹੈ?
ਮਸਲਾ ਇਸ ਤਰ੍ਹਾਂ ਜੀ, ਆਪਾਂ ਨੂੰ ਜਿਸ ਤਰ੍ਹਾਂ ਪਤਾ ਹੈ, ਪਿਛਲੇ ਤਕਰੀਬਨ ਦੋ ਢਾਈ ਸਾਲ ਤੋਂ ਅਸੀਂ ਗਵਰਨਮੈਂਟ ਨਾਲ ਜਦੋਜਹਿਦ ਹੁੰਦੇ ਆ ਰਹੇ ਹਾਂ। ਇਸ ਪਿੰਡ ਦੀ ਜ਼ਮੀਨ ਜਿਹੜੀ ਅਕਵਾਇਰ ਹੋਣ ਜਾ ਰਹੀ ਹੈ ਔਰ ਗਵਰਨਮੈਂਟ ਨੇ ਇਸ ਪਿੰਡ ਦੀ ਜਿਹੜੀ ਜ਼ਮੀਨ ਆ ਉਹਦੀ ਵੈਲਿਊ ਜ਼ੀਰੋ ਪਾ ਕੇ ਇਸ ਪਿੰਡ ਨੂੰ ਜਾਣੀ ਬਿਨਾਂ ਮੁਆਵਜ਼ਾ ਦਿੱਤੇ ਜਿਹੜੀਆਂ ਜ਼ਮੀਨਾਂ ਨੇ ਉਹ ਹੜੱਪਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਪਿੰਡ ਨੂੰ ਅਸੀਂ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਇਹ ਪਿੰਡ ਦੀ ਜ਼ਮੀਨ ਜਿਹੜੀ ਹੈਗੀ ਹੈ ਇਹਨਾਂ ਨੂੰ ਬਣਦੇ ਹੱਕ ਮੁਤਾਬਕ ਅ, ਕ- ਕ- ਜਿਹੜੀ ਹੈਗੀ ਆ ਕਬਜ਼ਾ ਕਰਨ ਦੇਵਾਂਗੇ ਗਵਰਨਮੈਂਟ ਨੂੰ, ਨਹੀਂ ਤਾਂ ਬਿਲਕੁਲ ਵੀ ਨਹੀਂ ਕਰਨ ਦੇਵਾਂਗੇ।
ਜੇ ਫਿਰ ਵੀ ਕਿਸ- ਅ, ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਜਾਂ ਸਰਕਾਰ ਮੁਆਵਜ਼ਾ ਨਹੀਂ ਦਿੰਦੀ ਜਾਂ ਮਲਕੀਅਤ ਹੱਕ ਨਹੀਂ ਮਿਲਦੇ, ਤਾਂ ਉਦੋਂ ਬਾਅਦ ਦੇ ਵਿੱਚ ਜਥੇਬੰਦੀ ਦਾ ਅਗਲਾ ਕਦਮ ਕੀ ਹੋਊਗਾ?
ਜਥੇਬੰਦੀ ਦਾ ਜੋ ਪ- ਅ, ਪ- ਪਹਿਲਾਂ ਚੱਲਦੇ ਆ ਰਹੇ ਨੇ, ਅਸੀਂ ਸੰਘ- ਸੰਘਰਸ਼ ਕਰਾਂਗੇ ਔਰ ਇਹ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹਨਾਂ ਦੀ ਜਿਹੜੀ ਜ਼ਮੀਨ ਹੈ ਇਹਨਾਂ ਨੂੰ ਇਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਜ਼ਰੂਰ ਲੈ ਕੇ ਦੇਵਾਂਗੇ। ਜਿਸ ਹੱਦ ਤੱਕ ਵੀ ਜਾਣਾ ਪਿਆ ਸਰਕਾਰਾਂ ਦੇ ਉਲਟ ਅਸੀਂ ਚੱਲਾਂਗੇ। ਔਰ ਜ- ਇਹ ਪਰਿਵਾਰਾਂ ਨੂੰ ਵਿਸ਼ਵਾਸ ਦਵਾ- ਅ, ਦਵਾਇਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਵੀ ਇਹ ਜ਼ਮ- ਇਹਨਾਂ ਦੀ ਜ਼ਮੀਨ ਦੇ ਉੱਪਰ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ ਔਰ ਬਿਲਕੁਲ ਵੀ ਬਿਨਾਂ ਮੁਆਵਜ਼ੇ ਤੋਂ ਇਹ ਜ਼ਮੀ- ਇੱਕ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਉੱਪਰ ਕਿਸੇ ਤਰ੍ਹਾਂ ਦਾ ਕੋਈ ਵੀ ਕਬਜ਼ਾ ਨਹੀਂ ਹੋਣ ਦੇਵਾਂਗੇ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਪਰਿਵਾਰਾਂ ਦੀ ਸਾਰ ਲਓ, ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਦਿਓ। ਜੇ ਨ- ਨਹੀਂ ਹੱਕ ਦੋਗੇ, ਧੱਕਾ ਕਰੋਗੇ, ਤਾਂ ਪੂਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਹ ਪਰਿਵਾਰਾਂ ਦੇ ਨਾਲ ਖੜੀ ਹੈ, ਪਿੰਡ ਰਾਜਗੜ੍ਹ ਦੇ ਨਾਲ ਖੜੀ ਹੈ ਔਰ ਇਸ ਪਿੰਡ ਦੇ ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਵੀ ਧੱਕਾ ਨਹੀਂ ਕਰਨ ਦਿੱਤਾ ਜਾਵੇਗਾ।
ਤੇ ਨਰਿੰਦਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਰਿੰਦਰ ਜੀ, ਮਸਲਾ ਕੀ ਹੈ, ਕੁੱਲ ਸਾਰਾ ਮਸਲਾ ਕੀ ਹੈ ਜ਼ਮੀਨ?
ਇਹ ਮਾਮਲਾ ਇਹ ਹੈ ਜੀ ਸਾਡੇ ਪਿੰਡ ਦੀ ਜ਼ਮੀਨ ਦਾ। ਸਾਡੇ ਪਿੰਡ ਸੌ ਡੇਢ ਸੌ ਸਾਲ ਪਹਿਲਾਂ ਸਾਰੇ ਕਾਬਜ਼ ਨੇ ਇਸ ਜ਼ਮੀਨ ਤੇ ਔਰ ਵਿੱਚ ਇੰਤਕਾਲ ਹੋ ਗਏ ਨੇ। ਗਵਰਨਮੈਂਟ ਨੇ ਪੈਸੇ ਭਰਾ ਲਏ ਸੀਗੇ ਵੀ ਜੀ ਅਸੀਂ ਇੰਤਕਾਲ ਕਰਦੇ ਹਾਂ, ਉਹਦੇ ਵਿੱਚੋਂ ਅੱਧਿਆਂ ਦੇ ਹੋ ਗਏ ਨੇ ਔਰ ਅੱਜ ਵੀ ਸਾਡੇ ਕੋਲ ਸਾਰੀਆਂ ਪਰਚੀਆਂ ਸਲਿੱਪਾਂ ਨੇ, ਅਸੀਂ ਹਰੇਕ ਜਗ੍ਹਾ ਜਾ ਜਾ ਕੇ ਦਿਖਾਏ ਹਾਂ, ਪਰ ਸਾਨੂੰ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ, ਸਾਡੇ ਇੰਤਕਾਲ ਨਹੀਂ ਹੋ ਰਿਹਾ। ਔਰ ਹੁਣ ਕੋਈ ਨੇ ਇੱਥੇ ਭਾਰਤਮਾਲਾ ਸੜਕ ਨਿਕਲ ਰਹੀ ਆ, ਉਹਦੇ ਸਾ- ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਅਕਵਾਇਰ ਕਰਨ ਨੂੰ ਫਿਰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ ਜ਼ਮੀਨ ਅਕਵਾਇਰ ਕਰੋ, ਸਾਡੇ ਜੋ ਬਣਦਾ ਹਿੱਸਾ ਪੈਸੇ ਨੇ ਸਾਡੇ ਉਹ ਸਾਨੂੰ ਦਵਾਓ, ਸਾਨੂੰ ਸੜਕ ਨਿਕਲਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਸਰਕਾਰ ਨੂੰ ਬੇਨਤੀਆਂ ਕਰਕੇ ਥੱਕ ਗਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।